ਮੁੰਡੇ ਤਾਂ ਅੱਜ ਬਥੇਰੇ ਆਏ ਨੇ। ਮੁੰਡਿਓ, ਸੋਹਣੀ ਲੱਗ ਰਹੀ ਆ। ਮੁੰਡਿਓ, ਸੋਹਣੀ ਲੱਗ ਰਹੀ ਆ।
Jasmine Sandals, ਜਿਸ ਨੂੰ ਕਿ ਗੁਲਾਬੀ ਕੁਈਨ ਕਿਹਾ ਜਾਂਦਾ ਹੈ, ਗੁਲਾਬੀ ਕੁਈਨ ਦੇ ਨਾਂ ਨਾਲ ਉਹ ਬਹੁਤ ਜ਼ਿਆਦਾ ਮਸ਼ਹੂਰ ਵੀ ਹੋਏ। ਗੁਲਾਬੀ ਕੁਈਨ Jasmine Sandals ਦਾ ਇੱਕ ਸ਼ੋਅ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਅੱਤ ਤੋਂ ਅੱਤ, ਸਿਰਾ ਤੋਂ ਸਿਰਾ ਕਰਵਾ ਦਿੱਤੀ ਅਤੇ ਮੁੰਡਿਆਂ ਦੇ ਦਿਲ ਹੱਥਾਂ 'ਚ ਫੜਾ ਦਿੱਤੇ ਨੇ, ਜਿਸ ਦੀਆਂ ਕਿ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਕਲਿੱਪਾਂ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਜੋ ਸਕਰੀਨ ਦੇ ਉੱਤੇ ਚੱਲ ਰਹੀਆਂ ਲਗਾਤਾਰ। ਗੁਲਾਬੀ ਕੁਈਨ ਨੇ ਪਹਿਲਾਂ ਤਾਂ ਬਹੁਤ ਸਾਰੇ ਪੋਜ਼ ਕੀਤੇ ਤੇ ਫਿਰ ਮੁੰਡਿਆਂ ਨੂੰ ਪੁੱਛਿਆ ਕਿ ਮੈਂ ਕਿੱਦਾਂ ਲੱਗ ਰਹੀ ਹਾਂ, ਤੇ ਮੁੰਡਿਆਂ ਨੇ ਵੀ ਉਹਨਾਂ ਦਾ ਜਵਾਬ ਦਿੱਤਾ ਕਿ ਤੁਸੀਂ ਸਿਰਾ ਤੋਂ ਸਿਰਾ ਲੱਗ ਰਹੇ ਹੋ। ਜਦੋਂ ਗੁਲਾਬੀ ਕੁਈਨ ਨੇ ਫਲਾਇੰਗ ਕਿਸ ਕੀਤੀ ਤਾਂ ਮੁੰਡਿਆਂ ਨੇ ਵੀ ਉਹਨਾਂ ਨੂੰ ਆਈ ਲਵ you ਦੇ ਜਵਾਬ ਦੇ ਵਿੱਚ ਰਿਪਲਾਈ ਕੀਤਾ ਤੇ ਬਹੁਤ ਸਾਰੀਆਂ ਚੀਕਾਂ ਕੂਕਾਂ ਰੌਲੀ ਪੈ ਰਹੀ ਸੀ। ਬਾਕੀ Jasmine Sandals ਪਹਿਲਾਂ ਤੋਂ ਹੀ ਖੁੱਲੇ ਜਿਹੇ ਸੁਭਾਅ ਦੀ ਹੈਗੀ, ਉਹਨਾਂ ਦੇ ਬਹੁਤ ਸਾਰੇ ਇਹੋ ਜਿਹੇ ਚੱਕਵੇਂ ਤੋਂ ਚੱਕਵੇਂ ਗਾਣੇ ਆਉਂਦੇ ਰਹਿੰਦੇ ਨੇ, ਜਿਨ੍ਹਾਂ ਨੂੰ ਤੁਸੀਂ ਸੁਣ ਕੇ ਇੰਜੋਏ ਵੀ ਕਰਦੇ ਹੋ। ਬਾਕੀ ਤੁਸੀਂ ਪਰਫਾਰਮੈਂਸ ਵੀ ਦੇਖ ਸਕਦੇ ਹੋ। ਬਾਕੀ ਜੇਕਰ ਪਰਫਾਰਮੈਂਸ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰੱਖਾ।